ਸਿਰਫ 11,000 ਰੁਪਏ ਲਈ VVIP ਦੇ ਬੱਚਿਆਂ ਤੇ ਰਿਸ਼ਤੇਦਾਰਾਂ ਵਿੱਚ ਲੱਗੀ ਵਕੀਲ ਬਣਨ ਦੀ ਹੋੜ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। Punjab ਦੀ ਰਾਜਧਾਨੀ CHANDIGARH, CHANDIGARH ਦੇ ਵਿੱਚ STANDING COUNCIL, senior STANDING COUNCIL ਤੇ ਜੂਨੀਅਰ STANDING COUNCIL ਲਈ 2 ਦਿਨ ਪਹਿਲਾਂ ਜਾਂ ਮੋਟੇ ਤੌਰ ਤੇ ਕਹੀਏ 48 ਘੰਟੇ ਪਹਿਲਾਂ ਇੱਕ ਲਿਸਟ ਜਾਰੀ ਹੁੰਦੀ ਹੈ 24 ਜੂਨ ਨੂੰ, ਜਿਸ ਦੇ ਤਹਿਤ ਜਿਹੜਾ ਹੈਗਾ 59 ਜੂਨੀਅਰ ਪੈਨਲ ਕਾਉਂਸਲ ਤੇ 57 ਸੀਨੀਅਰ ਪੈਨਲ ਕਾਉਂਸਲ ਰੱਖੇ ਗਏ ਹਨ। ਔਰ ਇਹਦੇ 'ਚ ਜੂਨੀਅਰ ਪੈਨਲ ਕਾਉਂਸਲ ਨੂੰ 11,000 ਰੁਪਏ ਮਿਲਿਆ ਕਰਨਗੇ ਤੇ ਸੀਨੀਅਰ ਨੂੰ 24,000 ਰੁਪਏ। ਅੱਗੇ ਸੁਣ ਕੇ ਤੁਹਾਨੂੰ ਹੈਰਾਨੀ ਹੋਏਗੀ ਕਿ ਇਹਨਾਂ ਦੇ ਲਈ CHANDIGARH ਦੇ ਵਿੱਚ ਜਿਨ੍ਹਾਂ ਨੇ ਅਪਲਾਈ ਕੀਤਾ, ਉਹ ਸਾਰੇ ਹੀ ਵੱਡੇ ਪਰਿਵਾਰਾਂ ਤੋਂ ਨੇ। ਕੋਈ ਹਾਈ ਕੋਰਟ ਦੇ ਔਨ ਡਿਊਟੀ ਜੱਜ ਦਾ ਰਿਸ਼ਤੇਦਾਰ ਹੈ, ਕੋਈ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਦਾ ਰਿਸ਼ਤੇਦਾਰ ਹੈ, ਕੋਈ CHANDIGARH ਦੇ ਫਾਈਨੈਂਸ ਸੈਕਟਰੀ ਦਾ ਰਿਸ਼ਤੇਦਾਰ ਹੈ, ਕੋਈ ਭਾਜਪਾ ਦੇ ਲੀਡਰ ਹੈਗੇ ਨੇ। ਸੋ ਪੈਸੇ ਤਾਂ ਬੜੇ ਥੋੜੇ ਨੇ, ਵੱਡੇ ਪਰਿਵਾਰਾਂ ਲਈ 11,000 24,000 ਮਾਇਨੇ ਰੱਖਦਾ। ਪਰ ਹਾਂ, ਇਹ ਕੀਤਾ ਕਿਉਂ ਗਿਆ? ਜਾਂ ਆਪਾਂ ਕਹੀਏ ਕਿ CHANDIGARH ਦੇ ਵਿੱਚ ਜਾਂ ਆਸ-ਪਾਸ ਦੇ ਇਲਾਕਿਆਂ ਵਿੱਚ ਹੋਰ ਕੋਈ ਇਹੋ ਜਿਹਾ ਵਕੀਲ ਹੀ ਨਹੀਂ ਹੈਗਾ ਇਹਨਾਂ ਪਰਿਵਾਰਾਂ ਤੋਂ ਇਲਾਵਾ ਜਿਹਦੇ 'ਚ ਇੰਨਾ ਕੈਲੀਬਰ ਹੋਵੇ, ਲਿਆਕਤ ਹੋਵੇ ਕਿ ਉਹ STANDING COUNCIL ਲਈ ਜਿਹੜਾ ਹੈਗਾ ਨਿਯੁਕਤ ਕੀਤਾ ਜਾ ਸਕੇ। ਸੋ ਇੱਕ ਵਾਰ ਤੁਹਾਨੂੰ ਲਿਸਟ ਦਿਖਾਉਂਦੇ ਹਾਂ, ਜਿਹੜੀ ਲਿਸਟ ਆਊਟ ਹੋਈ ਹੈ ਕਿ appointed by council, appointed by UT CHANDIGARH administration CHANDIGARH। ਜਿਹੜੇ ਅਪਾਇੰਟ ਕੀਤੇ ਗਏ ਨੇ ਕੌਣ ਨੇ? ਅਮਨ ਬਾਰੀ, ਬ੍ਰਦਰ ਆਫ ਜਸਟਿਸ ਰਿਤੂ ਬਾਰੀ, CHANDIGARH ਹਾਈ ਕੋਰਟ ਦੇ ਜਿਹੜੇ ਜੱਜ ਰਹੇ ਇਹਨਾਂ ਦਾ ਭਰਾ ਨੇ। ਅਮਨਪਾਲ, brother in law of UT home secretary MS Brar and Justice Liza Gill. Liza Gill high court ਦੇ ਜੱਜ ਨੇ। ਮਨਦੀਪ ਸਿੰਘ ਬਰਾੜ ਅੱਜ ਕੱਲ੍ਹ ਹੋਮ ਸੈਕਟਰੀ ਨੇ CHANDIGARH ਦੇ ਤੇ ਪਹਿਲਾਂ DC ਵੀ ਰਹਿ ਚੁੱਕੇ ਨੇ। ਆਸ਼ਨਾ ਗਿੱਲ, ਡਾਟਰ ਆਫ ਜਸਟਿਸ ਲੀਜ਼ਾ ਗਿੱਲ, ਭਾਵ ਲੀਜ਼ਾ ਗਿੱਲ ਦੇ ਦੋ ਰਿਸ਼ਤੇਦਾਰ ਹੋ ਗਏ, ਇੱਕ ਅਮਨਪਾਲ ਹੋ ਗਿਆ, ਇੱਕ ਆਸ਼ਨਾ ਗਿੱਲ ਹੋ ਗਿਆ। ਗੌਰਵ ਮੋਹੰਤਾ, ਸਨ ਆਫ ਰਿਟਾਇਰਡ ਆਸੂਤੋਸ਼ ਮਹੰਤਾ, CHANDIGARH ਹਾਈ ਕੋਰਟ ਤੋਂ ਜੱਜ ਰਿਟਾਇਰ ਨੇ। ਤਰੁਣਵੀਰ ਸਿੰਘ ਲਹਿਲ, son in law of ex deputy CM Punjab SS Randhawa. SS Randhawa Punjab ਦੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਤੇ ਉਹਨਾਂ ਦੇ ਜਵਾਈ ਨੇ। ਅਨਮੋਲ ਪੁਰੀ, ਸਨ ਆਫ ਜਸਟਿਸ ਅਰਚਨਾ ਪੁਰੀ, ਪੁਰੀ ਕਪਲ ਜਿਹੜੇ ਆਪਣਾ ਜੱਜ ਹੈਗੇ ਨੇ, ਮੋਹਾਲੀ ਵੀ ਕਿਸੇ ਟਾਈਮ ਅਰਚਨਾ ਪੁਰੀ ਰਹਿ ਕੇ ਗਏ ਨੇ, ਉਹਨਾਂ ਦਾ ਬੇਟਾ ਹੈ। ਗੁਰਨੂਰ ਸੇਠੀ, son of justice HS Sethi.
Tanveer Singh Attariwala, son in law of Chief Justice HP High Court GS Sandhawalia, ਭਾਵ ਹਿਮਾਚਲ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ ਗੁਰਮੀਤ ਸਿੰਘ ਸੰਧਾਵਾਲੀਆ, ਉਹਨਾਂ ਦੇ ਜਵਾਈ ਨੇ ਤਰਨਵੀਰ ਸਿੰਘ ਅਟਾਰੀਵਾਲਾ, ਤਨਵੀਰ ਸਿੰਘ। ਉਸ ਤੋਂ ਬਾਅਦ ਅੱਗੇ ਅਭਿਲਕਸ਼ ਗਰੋਵਰ, son of Justice retired Mahesh Grover. Abhinav Gupta, son of Justice retired Rajan Gupta. Akash Vashisht, son of Justice Sanjay Vashisht. Dhruv Walia, son of Justice retired BS Walia. Mahima Dogra, daughter in law of BJP leader Sanjay Tandon. Sanjay Tandon ਕੌਣ? ਬਲਰਾਮ ਜੀ ਦਾਸ ਦੇ ਟੰਡਨ ਦੇ ਸੁਪੁੱਤਰ, ਅੱਗੇ ਟੰਡਨ ਦੀ ਜਿਹੜਾ ਨੂੰਹ ਹੈਗੀ ਹੈ। ਤੇ ਇਹ ਜਿਵੇਂ ਤੁਹਾਨੂੰ ਦੱਸਿਆ ਵੀ 11,000 ਜਾਂ 24,000 ਰੁਪਏ ਇਹਨਾਂ ਨੂੰ ਮਿਲਿਆ ਕਰੇਗਾ ਕੇਸਾਂ ਦੇ ਹਿਸਾਬ ਨਾਲ ਜਾਂ ਨਿਯੁਕਤੀ ਦੇ ਹਿਸਾਬ ਨਾਲ, ਤੇ ਇਹ ਕੋਈ ਵੱਡੀ ਰਕਮ ਨਹੀਂ ਹੈਗੀ। ਪਰ ਇਹ ਸਾਰਿਆਂ ਦੀ ਸਿਫਾਰਸ਼ਾਂ ਕਿਉਂ ਲੱਗੀਆਂ ਨੇ? ਕੱਲ੍ਹ ਨੂੰ ਇਹਨਾਂ ਦੇ ਜਦੋਂ ਸੀਵੀ ਬਣਨਗੇ ਨਾ, ਜਾਂ ਇਹਨਾਂ ਨੇ ਅੱਗੇ ਜੱਜ ਬਣਨ ਵੱਲ ਤੁਰਨਾ ਹੈ, ਤਾਂ ਉਹ ਦੱਸਣਗੇ ਕਿ CHANDIGARH ਦੇ STANDING COUNCIL ਰਹੇ ਨੇ ਉਹ। ਇੱਕ ਸਟਾਰ ਉਹਨਾਂ ਦੇ ਰਿਜ਼ਿਊਮ ਦੇ ਵਿੱਚ ਐਡ ਹੋ ਜਾਂਦਾ ਹੈ। ਸੋ ਇਸ ਕਰਕੇ, ਪਰ ਸਵਾਲ ਇਹੀ ਹੈ ਕਿ ਇਹਨਾਂ ਵੀਆਈਪੀ ਪਰਿਵਾਰਾਂ ਦੀ ਆਪਾਂ ਗੱਲ ਕਰੀਏ, ਇਸ ਤੋਂ ਇਲਾਵਾ ਵੀ ਸ਼ਾਇਦ ਵਕੀਲ ਹੋਣਗੇ ਜਿਨ੍ਹਾਂ ਨੇ ਅਪਲਾਈ ਕੀਤਾ ਹੋਵੇਗਾ। ਤੇ ਇਹ ਫੇਅਰ ਆਪਾਂ ਕਹੀਏ ਬਈ ਜਿਹੜੀ ਹੈ ਅਪਾਇੰਟਮੈਂਟ ਹੈ, ਜਿਸ ਵੀ ਲਿਹਾਜ਼ ਨਾਲ ਕੀਤੀ ਗਈ ਹੈ। ਕੁਝ ਹੋਰ ਨਾਮ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਆਪਣਾ ਕੀਤੇ ਗਏ ਨੇ, ਅਪਾਇੰਟ ਕੀਤੇ ਗਏ ਨੇ, ਨੋਟੀਫਾਈ ਕੀਤੇ ਗਏ ਨੇ, ਕੁਝ ਹੋਰ ਵੀ ਇਹਦੇ ਚ ਆ ਜਾਣਗੇ, ਜਿਨ੍ਹਾਂ 'ਚ ਅਨਮੋਲ ਪ੍ਰਤਾਪ ਸਿੰਘ ਮਾਨ ਨੇ, ਜਿਹੜੇ ਹਾਈ ਕੋਰਟ ਦੇ ਰਿਟਾਇਰਡ ਜਸਟਿਸ TPS ਮਾਨ ਦੇ ਆਪਾਂ ਕਹੀਏ ਪੁੱਤਰ ਨੇ। ਦੀਪਕ ਮਲਹੋਤਰਾ ਨੇ, ਜਿਹੜੇ ਕਿ BJP leader ਨੇ ਆਪਣਾ ਜਤਿੰਦਰਪਾਲ ਮਲਹੋਤਰਾ CHANDIGARH ਭਾਜਪਾ ਦੇ, ਉਹਨਾਂ ਨਾਲ ਹੋ ਸਕਦਾ ਇਹਨਾਂ ਦਾ ਕੋਈ ਰਿਸ਼ਤਾ ਹੋਵੇ, ਠੀਕ ਹੈ ਜੀ। ਪ੍ਰਿਤਪਾਲ ਨਿੱਜਰ ਨੇ, ਹਾਈ ਕੋਰਟ ਦੇ ਰਿਟਾਇਰਡ ਜਿਹੜੇ ਜੱਜ ਨੇ SS Nijjar ਆਪਣਾ ਉਹ ਨੇ ਹੈਗੇ, ਆਪਣਾ ਜਿਹੜੇ SS Nijjar ਦੇ ਪੁੱਤਰ ਨੇ ਇਹ ਆਪਣਾ ਪ੍ਰਿਤਪਾਲ ਨਿੱਜਰ, ਤੇ ਬ੍ਰਦਰ ਇਨ ਲਾ ਨੇ ਅਮਿਤ ਝਾਂਜੀ ਦੇ। ਅਮਿਤ ਝਾਂਜੀ ਕੌਣ ਨੇ? ਜਿਹੜੇ ਅੱਜ ਦੀ ਡੇਟ ਦੇ ਵਿੱਚ ਮੌਜੂਦਾ ਸੀਨੀਅਰ STANDING COUNCIL ਹੈਗੇ ਨੇ। ਭਾਵ ਜਿਹੜੇ ਨਿੱਜਰ ਸਾਹਿਬ ਨੇ, ਇਹਨਾਂ ਦੀ ਵੀ ਦੋ ਆਪਾਂ ਕਹੀਏ ਬਈ ਰਿਸ਼ਤੇ ਜਿਹੜੇ ਜੁੜਦੇ ਪਏ ਨੇ। ਉਸ ਤੋਂ ਬਾਅਦ ਸ਼ੁਭਰੀਤ ਕੌਰ ਨੇ, ਇਹ ਡਾਟਰ ਨੇ ਕਿਹਦੇ? ਜਸਟਿਸ ਨੇ ਰਿਟਾਇਰਡ SS ਸਾਰੋਂ, ਉਹਨਾਂ ਦੀ ਧੀ ਹੈ ਇਹ। ਰੁਚੀ ਸੇਖੜੀ ਨੇ, ਤੇ ਉਸ ਤੋਂ ਇਲਾਵਾ ਦੋ CHANDIGARH ਦੇ ਜਿਹੜਾ ਆਪਣਾ BJP ਦੇ ਮੌਜੂਦਾ ਕੌਂਸਲਰ ਨੇ ਸੌਰਵ ਜੋਸ਼ੀ ਤੇ ਮਹੇਸ਼ ਇੰਦਰ ਸਿੱਧੂ। ਸੌਰਵ ਜੋਸ਼ੀ ਕੌਣ ਨੇ? ਜਿਹੜਾ ਭਾਜਪਾ ਪਰਿਵਾਰ ਹੈ, ਜੈਰਾਮ ਜੋਸ਼ੀ ਉਹਨਾਂ ਦਾ, ਵਨੀਤ ਜੋਸ਼ੀ ਇਹਨਾਂ ਦੇ ਭਰਾ ਨੇ, ਸੌਰਵ ਜੋਸ਼ੀ ਛੋਟੇ ਭਰਾ ਨੇ। ਸੋ ਇਹ ਵੀ ਉਹ ਨਾਮ ਹੈਗੇ ਨੇ ਜਿਹੜੇ ਅਪੁਆਇੰਟ ਕੀਤੇ ਗਏ ਨੇ।
ਸਵਾਲ ਇਹੀ ਖੜਾ ਹੁੰਦਾ ਕਿ ਜੇਕਰ ਇਹ ਵੀਆਈਪੀ ਪਰਿਵਾਰ ਨਾ ਹੁੰਦੇ ਜਾਂ ਇਹਨਾਂ ਦੀ ਕੋਈ ਸਿਫਾਰਿਸ਼ ਅਪਰੋਚ ਨਾ ਹੁੰਦੀ, ਤਾਂ ਕੀ ਇਹ ਨਿਯੁਕਤੀਆਂ ਹੋ ਪਾਣੀਆਂ ਸੀਗੀਆਂ? ਪੈਸਾ ਨਹੀਂ ਮਾਇਨੇ ਰੱਖਦਾ, ਜਿਹੜਾ ਟਰਾਂਸਪੇਰੈਂਸੀ ਜਾਂ ਫੇਅਰ ਅਪਾਇੰਟਮੈਂਟ ਜਿੰਨਾ ਮਾਇਨੇ ਰੱਖਦੀ ਹੈ। ਸੋ ਤੁਸੀਂ ਆਪਣੇ ਕਮੈਂਟਸ 'ਚ ਦੱਸਿਓ ਕਿ ਜਦੋਂ ਇਹੋ ਜਿਹੀਆਂ ਨਿਯੁਕਤੀਆਂ ਹੁੰਦੀਆਂ ਨੇ ਤਾਂ ਕਿੰਨੇ ਕੁ ਪਾਰਦਰਸ਼ਤਾ ਉਹਨਾਂ ਦੇ ਵਿੱਚ ਜਿਹੜਾ ਹੈਗਾ ਰੱਖੀ ਜਾਂਦੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।